ਬਠਿੰਡਾ ਪੁਲਿਸ ਨੇ ਵੱਖ-ਵੱਖ ਕ੍ਰਿਮੀਨਲ ਕੇਸਾਂ ਦੇ ਵਿੱਚ ਆਹ ਆਰੋਪੀ ਫੜੇ ਆ ਤੇ ਅੱਜ ਐਸਐਸਪੀ ਮੈਡਮ ਨੇ ਕਾਨਫਰੰਸ ਕੀਤੀ ਸੀ ਤੇ ਸਾਰੀ ਡਿਟੇਲ ਤੁਹਾਨੂੰ ਸੁਣਾਵਾਂਗੇ ਅੱਗੇ ਆ ਕੇ। ਨਾਲ ਹੀ ਇਹਨਾਂ ਦੇ ਜਿਹੜੇ ਹਥਿਆਰ ਹੈ, ਜਿਹੜੇ ਵਾਰਦਾਤਾਂ 'ਚ ਵਰਤੇ ਗਏ ਸੀ, ਉਹ ਵੀ ਰਿਕਵਰ ਕੀਤੇ ਗਏ ਆ, ਬਰਾਮਦ ਕੀਤੇ ਗਏ ਆ। ਵੱਖ-ਵੱਖ ਕੇਸ ਸੀਗੇ, ਕੋਈ ਲੁੱਟ ਖੋਹ ਦਾ ਸੀ, ਕੋਈ ਮਰਡਰ ਦਾ ਕੇਸ ਸੀ ਤੇ ਤਿੰਨ ਵੱਖ-ਵੱਖ ਕੇਸ ਸੀਗੇ ਜਿਹੜੇ ਕਿ ਬਠਿੰਡਾ ਪੁਲਿਸ ਵੱਲੋਂ ਜਿਹੜੇ ਸੁਲਝਾ ਲਏ ਗਏ ਆ ਤੇ ਅੱਜ ਇਹਨਾਂ ਨੂੰ ਅਗਲੀ ਕਾਰਵਾਈ ਲਈ ਹੁਣ ਲਿਆਇਆ ਜਾਊਗਾ। ਅੱਜ ਬਠਿੰਡਾ ਦੇ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਤਮਾਮ ਜਾਣਕਾਰੀ ਜਿਹੜੀ ਮੀਡੀਆ ਨਾਲ ਸਾਂਝੀ ਕੀਤੀ ਹੈ। ਅਗਲੀ ਕਾਰਵਾਈ ਲਈ ਹੁਣ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ ਤੇ ਰਿਮਾਂਡ ਹਾਸਲ ਕਰਕੇ ਜਿਹੜੇ ਹੋਰ ਕੋਈ ਵੀ ਇਹਨਾਂ ਦੇ ਦੁਆਰਾ ਵਾਰਦਾਤਾਂ ਕੀਤੀਆਂ ਹੋਣਗੀਆਂ ਜਾਂ ਫਿਰ ਹੋਰ ਕੋਈ ਖੁਲਾਸੇ ਇਹਨਾਂ ਵੱਲੋਂ ਹੋ ਸਕਣ ਤਾਂ ਪੁਲਿਸ ਵੱਲੋਂ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਊਗੀ। ਆਹ ਇੱਕ ਵੱਖਰੇ ਕੇਸ ਵਾਲੇ ਬੱਲੂਆਣੇ ਪਿੰਡ ਦੇ ਵਿੱਚ ਬਠਿੰਡਾ ਦੇ ਪਿਛਲੇ ਦਿਨ ਜਿਹੜਾ ਮਰਡਰ ਹੋਇਆ ਸੀਗਾ, ਇਹਨਾਂ ਕੋਲੋਂ ਵੀ ਜਿਹੜੇ ਆ ਹਥਿਆਰ ਵਾਰਦਾਤ 'ਚ ਵਰਤੇ ਗਏ ਸੀ ਜਿਹੜੇ, ਉਹ ਵੀ ਇਹਨਾਂ ਤੋਂ ਬਰਾਮਦ ਕੀਤੇ ਗਏ ਆ ਤੇ ਇਹਨਾਂ ਨੂੰ ਵੀ ਅਗਲੀ ਕਾਰਵਾਈ ਲਈ ਹੁਣ ਜਿਹੜਾ ਕੋਰਟ 'ਚ ਪੇਸ਼ ਕੀਤਾ ਜਾਊਗਾ ਤੇ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾਊਗੀ। ਤਾਂ ਤੁਹਾਨੂੰ ਅੱਗੇ ਸੁਣਾਉਂਦੇ ਹਾਂ ਕਿ ਇਹਨਾਂ ਕੇਸਾਂ ਦੀ, ਵੱਖ-ਵੱਖ ਜਿਹੜੇ ਕੇਸ ਹੈ, ਇਹਨਾਂ ਦੀ ਕੀ ਡਿਟੇਲ ਹੈ ਮੈਡਮ ਅਵਨੀਤ ਕੌਰ ਕੌਂਡਲ, ਐਸਐਸਪੀ ਬਠਿੰਡਾ ਵੱਲੋਂ।
ਅੱਛਾ, ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ, ਉਹਦੇ 'ਚ ਸਾਡੇ ਤਿੰਨ ਇੱਕ ਸੈਂਸਿਟਿਵ ਕਮ ਸੈਂਸੇਸ਼ਨਲ ਕ੍ਰਾਈਮ ਹੈ ਜੋ ਸਾਡੀ team under the supervision of SP City cum SPD Narinder Singh ਔਰ ਡੀਐਸਪੀ ਆਰ ਦੇ ਦੋ ਉਹਨਾਂ ਦੇ ਏਰੀਆ ਦੇ ਕ੍ਰਾਈਮ ਹੈ ਹੀਨਾ ਗੁਪਤਾ, ਐਸਐਚਓ ਸਦਰ ਇੰਸਪੈਕਟਰ ਜਗਦੀਪ। ਔਰ ਇਹ ਜਿਹੜੇ ਤਿੰਨੋਂ ਕੇਸਿਸ 'ਚ ਸਾਡੀ ਸੀਆਈਏ ਇੰਚਾਰਜ ਇੰਸਪੈਕਟਰ ਕਰਨਦੀਪ ਔਰ ਇਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਨੇ ਬੜਾ ਵਧੀਆ ਕੰਟਰੀਬਿਊਟ ਕੀਤਾ ਹੈ, ਜਿਹੜੇ ਕੇਸਿਸ ਟਰੇਸ ਕੀਤੇ। ਸਭ ਤੋਂ ਪਹਿਲਾਂ ਮੈਂ ਦੱਸਾਂਗੀ ਜੀ, ਜਿਹੜਾ ਸਾਡੀ ਸੀਆਈਏ ਟੀਮ ਨੂੰ ਕ੍ਰੈਡੀਬਲ ਇਨਪੁਟ ਸੀਗੀ ਕਿ ਇੱਕ ਰਾਇਲ ਐਨਕਲੇਵ ਨੇੜੇ ਆਦੇਸ਼ ਹਸਪੀਟਲ ਕੁਝ ਸ਼ੱਕੀ ਬੰਦੇ ਘੁੰਮ ਰਹੇ 4 ਤਰੀਕ ਨੂੰ, ਜਿਸ 'ਚ ਇਹਨਾਂ ਨੇ ਚਾਰ ਦੋਸ਼ੀਆਂ ਨੂੰ, ਸ਼ੱਕੀ ਬੰਦਿਆਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦੇ ਨਾਂ ਹੈਗੇ ਯੁੱਧਵੀਰ ਸਿੰਘ ਉਰਫ ਆਸ਼ੂ, ਜਸਪਾਲ ਸਿੰਘ ਉਰਫ ਜੱਸੀ, ਇਹ ਹੈਗੇ ਰਹਿਣ ਵਾਲੇ ਜੈਦ ਪਿੰਡ, ਜ਼ਿਲ੍ਹਾ ਬਠਿੰਡੇ ਦੇ। ਤੀਜਾ ਸੁਖਵਿੰਦਰ ਸਿੰਘ ਉਰਫ ਸੁੱਖਾ, ਵਾਸੀ ਦਸ਼ਮੇਸ਼ ਨਗਰ ਰਾਮਪੁਰਾ, ਔਰ ਚੌਥਾ ਗੁਰਜੀਤ ਸਿੰਘ ਉਰਫ ਗੁਰੀ, ਵਾਸੀ ਲਹਿਰਾ ਧੂਰਕੋਟ, ਜ਼ਿਲ੍ਹਾ ਬਠਿੰਡਾ। ਇਹਨਾਂ ਚਾਰਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਦੋ pistol 32 bore desi along with 9 live rounds ਔਰ ਤਿੰਨ ਮੈਗਜ਼ੀਨ ਬਰਾਮਦ ਕੀਤੀਆਂ ਔਰ ਦੋ ਮੋਬਾਈਲ ਫੋਨ ਕੀਤੇ ਗਏ ਸੀ। ਇਹਦੇ 'ਚ ਇਹਨਾਂ ਨੇ FIR number 10 dated 4 February under section 111 BNS, ਜਿਹੜਾ ਆਰਗੇਨਾਈਜ਼ਡ ਗੈਂਗ ਲਈ ਬੀਐਨਐਸ 'ਚ ਨਿਊ ਸੈਕਸ਼ਨ ਐਡ ਹੋਇਆ ਹੈ, ਉਹਦੇ ਤਹਿਤ ਪਰਚਾ ਦਿੱਤਾ, ਅਲੋਂਗ ਵਿਦ 25, 54, 59 ਅਸਲਾ ਐਕਟ ਪੀਐਸ ਕੈਂਟ 'ਚ ਦਰਜ ਕੀਤਾ ਗਿਆ।
ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਦੌਰਾਨੇ ਪੁੱਛਗਿੱਛ ਪਤਾ ਲੱਗਿਆ ਕਿ ਜਿਹੜੀ 29 ਜਨਵਰੀ ਨੂੰ ਸਿਟੀ ਰਾਮਪੁਰਾ ਏਰੀਆ 'ਚ ਇੱਕ ਗੱਡੀ ਖੋਹਣ ਦੀ ਵਾਰਦਾਤ ਹੋਈ ਸੀਗੀ, ਸਵਿਫਟ ਗੱਡੀ, ਜਿਹੜਾ ਕੰਪਲੇਨੈਂਟ ਸੀਗਾ ਮਨੋਜ ਗੁਪਤਾ, ਖਰੜ ਦਾ ਰਹਿਣ ਵਾਲਾ, ਜਿਹਨੇ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਉਹਨੂੰ ਬਲੌਂਗੀ ਏਰੀਆ ਤੋਂ ਕੁਝ ਬੰਦਿਆਂ ਨੇ ਲਿਫਟ ਦੇਣ ਦੇ ਬਹਾਨੇ ਉਹਦੀ ਗੱਡੀ 'ਚ ਬਹਿ ਗਏ ਤੇ ਮੁੜ ਕੇ ਗਨ ਪੁਆਇੰਟ ਤੇ ਉਹਨੂੰ ਲੈ ਕੇ ਜਾਂਦੇ ਰਹੇ ਤੇ ਸਾਡੇ ਸਿਟੀ ਰਾਮਪੁਰ ਏਰੀਆ 'ਚ ਉਹਨੂੰ ਗੱਡੀ 'ਚੋਂ ਲਾਹਤਾ ਸੀ। ਸੋ ਉਸ ਕੰਪਲੇਂਟ ਤੇ 30 ਤਰੀਕ, 30 ਜਨਵਰੀ ਨੂੰ ਸਿਟੀ ਰਾਮਪੁਰਾ 'ਚ ਅਸੀਂ ਕਿਡਨੈਪਿੰਗ ਔਰ 382 ਔਰ 25 ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ ਸੀਗਾ। ਉਸ ਕੇਸ 'ਚ 2 ਫੈਬਰੂਰੀ ਨੂੰ ਐਸਐਚਓ ਸਿਟੀ ਰਾਮਪੁਰਾ ਨੂੰ ਜਿਹੜੀ ਗੱਡੀ ਖੋਹੀ ਗਈ ਸੀ, ਉਹਨਾਂ ਦੇ ਏਰੀਆ 'ਚ ਬਰਾਮਦ ਹੋ ਗਈ ਸੀ ਔਰ ਇਸ ਕੇਸ ਦੀ ਤਫਤੀਸ਼ 'ਚ ਪਤਾ ਲੱਗਿਆ ਕਿ ਇਸ ਕੇਸ ਦੇ ਚਾਰੋਂ ਅਕਿਊਜ਼ਡ ਇਹੀ ਚਾਰ ਮੁੰਡੇ ਸੀਗੇ ਜਿਹੜੇ ਸੀਆਈਏ ਸਿਟੀ ਸੀਆਈਏ 2 ਨੇ ਗ੍ਰਿਫਤਾਰ ਕੀਤੇ। ਤੇ ਫਰਦਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਜਿਹੜਾ ਇਹਨਾਂ ਚੋਂ ਜਸਪਾਲ ਸਿੰਘ ਉਰਫ ਜੱਸੀ ਹੈ, ਇਹਦੇ ਤੇ ਪਹਿਲਾਂ ਵੀ ਕਈ ਸਾਰੇ ਮੁਕੱਦਮੇ ਹੀਨੀਅਸ ਸੈਕਸ਼ਨਸ ਦੇ ਦਰਜ ਹੈ, ਜਿਨ੍ਹਾਂ 'ਚ ਇੱਕ ਸੈਂਸਿਟਿਵ ਕੇਸ ਸੀਗਾ 2019 'ਚ ਤੱਪਾ ਏਰੀਆ ਬਰਨਾਲਾ 'ਚ ਇੱਕ ਗਨ ਹਾਊਸ 'ਚ 14 ਦੇ ਕਰੀਬ ਰਾਈਫਲਾਂ ਚੋਰੀ ਹੋਈਆਂ ਸੀਗੀਆਂ, ਉਹਦੇ 'ਚ he was also one of the accused। ਔਰ ਇਸ ਤੋਂ ਇਲਾਵਾ ਇਹਦੇ ਤੇ ਜਿਹੜੇ 11 ਮੁਕੱਦਮੇ ਦਰਜ ਹੈ, ਉਹ 2018 ਤੋਂ ਬਾਅਦ ਹੈ, ਜਿਹਦੇ 'ਚ ਤਿੰਨ ਮੁਕੱਦਮੇ ਇਹਦੇ ਤੇ 307 ਦੇ ਤਹਿਤ ਦਰਜ ਹੈ। ਔਰ ਜਿਹੜੇ ਬਾਕੀ ਤਿੰਨ ਦੋਸ਼ੀ ਹੈ ਇਸ ਕੇਸ ਦੇ, ਇੱਕ ਯੁੱਧਵੀਰ ਹੈ, ਉਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈ ਤੇ ਜਿਹੜਾ ਗੁਰਜੀਤ ਉਰਫ ਗੁਰੀ ਹੈ, ਉਹਦੇ ਤੇ ਵੀ ਇੱਕ ਪਰਚਾ ਦਰਜ ਹੈ। ਸੋ ਮੇਨਲੀ ਜਿਹੜਾ ਇਹ ਜੱਸਾ ਹੈ, he is a serial offender ਔਰ ਇਸ ਤਰ੍ਹਾਂ ਅਸੀਂ ਅੱਗੇ ਇਹਨਾਂ ਦੀ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਕਿ ਸਾਡੇ ਹੋਰ ਵੀ ਕੇਸਿਸ ਟਰੇਸ ਹੋਣ ਔਰ ਸੀਆਈਏ 2 ਨੇ ਬੜਾ ਵਧੀਆ ਕੰਮ ਕਰਕੇ ਸਾਡੇ ਦੋਨੋਂ ਕੇਸਿਸ 'ਚ ਰਿਕਵਰੀ ਹਾਸਲ ਕੀਤੀ ਹੈ। ਸੈਕਿੰਡ ਜਿਹੜਾ ਕੇਸ ਹੈ ਜੀ, ਜਿਹੜਾ 2 ਫੈਬਰੂਰੀ ਨੂੰ ਸਦਰ ਬਠਿੰਡਾ 'ਚ ਰਿਪੋਰਟ ਹੋਇਆ ਸੀਗਾ ਕਿ ਇੱਕ ਸੁਖਰਾਜ ਸਿੰਘ ਵਾਸੀ ਬਲੂਆਣਾ ਨੂੰ ਕੁਝ ਨੌਜਵਾਨਾਂ ਵੱਲੋਂ ਮਾਰੂ ਹਥਿਆਰਾਂ ਨਾਲ ਬਹੁਤ ਬੁਰੀ ਤਰ੍ਹਾਂ ਘਾਇਲ ਕਰਕੇ ਇੰਜਰ ਕਰ ਦਿੱਤਾ ਹੈ, ਜਿਹਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ। ਉਸ ਕੇਸ 'ਚ ਸੁਖਰਾਜ ਸਿੰਘ ਦੀ ਫੈਮਿਲੀ ਦੇ ਬਿਆਨਾਂ ਤੇ ਅਸੀਂ ਬਾਈ ਨੇਮ ਕੁਲਦੀਪ ਸਿੰਘ ਉਰਫ ਕਾਲਾ ਔਰ ਬਲਕਾਰ ਸਿੰਘ ਦੇ, ਦੋਨੋਂ ਵਾਸੀਆਂ ਪਿੰਡ ਬਲੂਆਣਾ ਦੇ, ਬਾਈ ਨੇਮ ਤੇ ਕੁਝ ਅਨਨੋਨ ਤੇ ਮਰਡਰ ਦਾ FIR number 20 dated 2 February 25 under section 103, ਜਿਹੜਾ ਮਰਡਰ ਦਾ ਇਕੁਇਵਲੈਂਟ, 302 ਦਾ ਇਕੁਇਵਲੈਂਟ ਹੈ, 506, 191, 190 BNS along with 25 Arms Act ਥਾਣਾ ਸਦਰ ਬਠਿੰਡਾ 'ਚ ਲੌਜ ਕੀਤਾ ਸੀਗਾ। ਇਸ ਕੇਸ 'ਚ ਵੀ ਐਸਪੀਡੀ ਦੀ ਸੁਪਰਵਿਜ਼ਨ 'ਚ ਸੀਆਈਏ 2 ਦੀ ਟੀਮ ਐਸਐਚਓ ਸਦਰ ਦੇ ਨਾਲ ਰਹੀ ਔਰ ਹੀਨਾ ਮੈਡਮ ਨੇ ਵੀ ਡੇਲੀ ਇਹਨੂੰ ਮੋਨੀਟਰ ਕੀਤਾ।
ਇਸ ਕੇਸ 'ਚ ਸਾਨੂੰ during investigation based on credible and human input 5 ਤਰੀਕ ਨੂੰ ਸਾਨੂੰ ਜਿਹੜੇ ਦੋਸ਼ੀ ਹੈ ਕੁਲਦੀਪ ਸਿੰਘ ਉਰਫ ਕਾਲਾ ਔਰ ਬਲਕਾਰ ਸਿੰਘ, ਇਹਨਾਂ ਨੂੰ ਬਲੂਆਣਾ ਦੇ ਏਰੀਆ 'ਚ ਇੱਕ ਮੋਟਰਸਾਈਕਲ ਸਪਲੈਂਡਰ ਤੇ ਕਾਬੂ ਕੀਤਾ ਗਿਆ, again with by CIA 2 team, ਔਰ ਇਹਨਾਂ ਤੋਂ ਇੱਕ pistol 32 bore desi along with 5 live rounds, ਇੱਕ ਤਲਵਾਰ, ਇੱਕ ਕਾਪਾ ਬਰਾਮਦ ਹੋਇਆ। ਔਰ ਇਹਨਾਂ ਨੂੰ ਅਰੈਸਟ ਕਰਕੇ ਸਾਡੇ ਜਿਹੜੇ ਮੇਨ ਮੁੱਖ ਦੋਸ਼ੀ ਸੀ ਇਸ ਮਰਡਰ ਦੇ, ਦੋਨੋਂ ਰਾਉਂਡ ਅਪ ਹੋ ਗਏ ਔਰ ਸਾਡੇ ਰੇਡਸ ਚੱਲ ਰਹੇ। ਜਿਹੜੇ ਬਾਕੀ ਇਹਦੇ 'ਚ ਅਨਨੋਨ ਸੀਗੇ, ਉਹਨਾਂ ਨੂੰ ਵੀ ਅਸੀਂ ਛੇਤੀ ਨੈਬ ਕਰਾਂਗੇ। ਔਰ ਇਹਨਾਂ ਨੂੰ ਫੜਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਜਿਹੜਾ ਸੁਖਰਾਜ ਔਰ ਇਹ ਬਾਈ ਨੇਮ ਬੰਦੇ, ਇਹਨਾਂ ਦਾ ਪੁਰਾਣਾ ਜ਼ਮੀਨ ਦਾ ਰੌਲਾ ਸੀਗਾ, ਉਹਦੇ ਤਹਿਤ ਹੀ ਉਸ ਦਿਨ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਔਰ ਇਸ ਕੇਸ 'ਚ ਸਾਨੂੰ, ਜਿਵੇਂ ਮੈਂ ਦੱਸਿਆ, ਜੋ ਜੋ ਰਿਕਵਰੀਜ਼ ਹੋਈਆਂ ਐਂਡ ਜਿਹੜਾ ਇਹ ਕੁਲਦੀਪ ਸਿੰਘ ਉਰਫ ਕਾਲਾ ਹੈ ਅਕਿਊਜ਼ਡ, ਇਹਦਾ ਵੀ ਕ੍ਰਿਮੀਨਲ ਰਿਕਾਰਡ ਹੈ। ਇਹਦੇ ਤੇ ਹੁਣ ਤੱਕ ਪੰਜ ਪਰਚੇ ਦਰਜ ਹੋ ਚੁੱਕੇ ਹੈ, ਜਿਨ੍ਹਾਂ 'ਚ ਚਾਰ ਮੁਕੱਦਮੇ ਤਾਂ ਸਦਰ ਬਠਿੰਡਾ ਦੇ ਹੀ ਹੈ, ਜਿਹਦੇ 'ਚ ਇੱਕ ਦਾ ਇਹ ਪੀਓ ਵੀ ਡਿਕਲੇਅਰਡ ਹੈ 2020 ਦਾ, ਔਰ ਅਨਦਰ ਕੇਸ 'ਚ ਵੀ ਇਹ ਕੋਰਟ ਤੋਂ ਗੈਰ ਹਾਜ਼ਰ ਹੈ, ਔਰ ਇੱਕ ਸਮਾਣੇ ਦਾ ਵੀ ਪਰਚਾ ਇਹਦਾ ਰੋਬਰੀ ਦਾ। ਐਂਡ ਜਿਹੜਾ ਦੂਜਾ ਦੋਸ਼ੀ ਹੈ, he doesn't have a prior criminal record. Third ਸਾਡਾ ਕੇਸ ਹੈਗਾ ਜੀ, ਕੱਲ 5 ਤਰੀਕ ਨੂੰ ਅਰਲੀ ਮਾਰਨਿੰਗ ਅਰਾਊਂਡ 2 ਵਜੇ ਦੇ ਕਰੀਬ ਇੱਕ ਫੂਲ ਏਰੀਆ, ਰਾਮਪੁਰਾ ਫੂਲ ਸਬ ਡਿਵੀਜ਼ਨ 'ਚ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਗੁਰਤੇਜ ਚੰਦ ਹੈ, ਵਾਸੀ ਭਾਈ ਰੂਪਾ, ਇਹਦੇ ਘਰ ਦੇ ਅੱਗੇ ਇੱਕ ਓਵਰਸੀਰ ਉਰਫ ਸਤਨਾਮ ਸੱਤੀ ਨਾਂ ਦੇ ਵਿਅਕਤੀ ਤੇ ਉਹਦੇ ਨਾਲ ਦੋ ਤਿੰਨ ਨਾਮਾਲੂਮ, ਉਹਨਾਂ ਨੇ ਉਹਦੇ ਗੇਟ ਦੇ ਅੱਗੇ ਫਾਇਰਿੰਗ ਕਰ ਰਹੇ ਆ ਔਰ ਉਹਦੇ ਗੇਟ ਤੇ ਵੀ ਕੁਹਾੜੀਆਂ ਨਾਲ ਅਟੈਕ ਕਰ ਰਹੇ। ਉਹਨਾਂ ਦੇ ਬਿਆਨ ਤੇ ਅਸੀਂ FIR number 11 dated 5 February under section 125, 351, 25, 27, 54, 59 ਅਸਲਾ ਐਕਟ ਦਰਜ ਕੀਤਾ ਸੀਗਾ ਥਾਣਾ ਫੂਲ 'ਚ। ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇਨਫੋਰਮੇਸ਼ਨ ਆਈ ਕਿ ਸਿਵਲ ਹਸਪੀਟਲ 'ਚ ਇੱਕ ਓਵਰਸੀਰ ਉਰਫ ਸਤਨਾਮ ਸੱਤੀ ਨਾਂ ਦਾ ਬੰਦਾ ਫਾਇਰਆਰਮ ਇੰਜਰੀ ਨਾਲ ਦਾਖਲ ਹੋਇਆ ਸੀ, ਜਿਹਦੀ ਉੱਥੇ ਮੌਤ ਹੋ ਗਈ ਹੈ। ਸੋ ਜਿਹੜਾ ਉਸ ਫਰਸਟ ਕੇਸ ਦਾ ਅਕਿਊਜ਼ਡ ਸੀਗਾ ਬਾਈ ਨੇਮ, ਉਹਦੀ ਹੀ ਉਹਦੇ 'ਚ ਮੌਤ ਹੋ ਗਈ ਸੀ। ਸੋ ਕ੍ਰਾਸ ਕੇਸ ਓਵਰਸੀਰ ਦੀ ਪਤਨੀ ਦੇ ਬਿਆਨਾਂ ਤੇ ਅਸੀਂ ਮਰਡਰ ਦਾ ਦਰਜ ਕੀਤਾ, ਜਿਹਦੇ 'ਚ ਗੁਰਤੇਜ ਚੰਦ ਨੂੰ ਰਾਉਂਡ ਅਪ ਕੀਤਾ ਗਿਆ ਤੇ ਇਹਨੇ ਜਿਹੜਾ ਅਸਲਾ ਯੂਜ਼ ਕੀਤਾ ਸੀਗਾ ਆਪਣਾ ਲਾਇਸੈਂਸਡ, ਦੋਨੋਂ ਅਸਲੇ, ਇੱਕ 12 ਬੋਰ ਰਾਈਫਲ ਔਰ ਇੱਕ 32 ਬੋਰ ਰਿਵਾਲਵਰ, ਇਹ ਦੋਨੋਂ ਅਸੀਂ ਕਾਬੂ 'ਚ ਲੈ ਲਏ। ਔਰ ਅਗੇਨ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੋਨਾਂ ਦੀ, ਜਿਹੜਾ ਮਰਨ ਵਾਲਾ ਓਵਰਸੀਰ ਹੈ ਤੇ ਗੁਰਤੇਜ ਚੰਦ, ਇਹਨਾਂ ਦੀ ਵੀ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ। ਔਰ ਜਿਹੜਾ ਸਤਨਾਮ ਓਵਰਸੀਰ ਉਰਫ ਸਤਨਾਮ ਸੱਤਾ ਹੈ, ਉਹਨੂੰ ਲੱਗਦਾ ਸੀਗਾ ਕਿ ਗੁਰਤੇਜ ਚੰਦ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਘਰਾਂ ਦੀ ਗਲੀ ਦੇ ਸੀਸੀਟੀਵੀ ਕੈਮਰਾ ਦੀ ਗੱਲ ਸਟਾਰਟ ਹੋਈ ਸੀਗੀ। ਔਰ ਇਹ ਵੀ ਪਤਾ ਲੱਗਿਆ ਕਿ ਜਿਹੜਾ ਮ੍ਰਿਤਕ ਹੈ, ਉਹਦੇ ਤੇ ਪਹਿਲਾਂ 6 ਮੁਕੱਦਮੇ ਦਰਜ ਹੈ, ਜਿਨ੍ਹਾਂ 'ਚ 2015 ਦੇ ਦੋ ਹੈ, ਇੱਕ ਤੋਂ ਮਰਡਰ ਦਾ, ਇੱਕ ਆਰਮਜ਼ ਐਕਟ ਦਾ, 2016 ਦੇ ਦੋ ਹੈ, ਇੱਕ ਰੋਬਰੀ ਦਾ, ਇੱਕ ਹਰਟ ਕੇਸ ਹੈ, ਔਰ 2023 ਦੇ ਵੀ ਦੋ ਹੈ ਤੇ 323, 25 ਐਂਡ ਇੱਕ ਅਟੈਂਪਟ ਟੂ ਮਰਡਰ ਦਾ।
ਇਹ ਮੋਸਟਲੀ ਫੂਲ ਸਬ ਡਿਵੀਜ਼ਨ ਦੇ ਚਾਰ ਹੈ, ਇੱਕ ਸਿਟੀ ਰਾਮਪੁਰਾ ਦਾ ਹੈ ਤੇ ਇੱਕ ਸਿਟੀ ਬਰਨਾਲਾ ਦਾ ਹੈ। ਔਰ ਜਿਹੜਾ ਇਸ ਕੇਸ 'ਚ ਦੋਸ਼ੀ ਗੁਰਤੇਜ ਚੰਦ ਫੜਿਆ ਗਿਆ ਹੈ, ਇਹਦੇ ਤੇ ਵੀ ਦੋ ਮੁਕੱਦਮੇ 307 ਦੇ ਦਰਜ ਹੋਏ ਸੀਗੇ, ਜਿਹਦੇ 'ਚ ਇੱਕ ਕੇਸ 'ਚ 2013 'ਚ ਬਰੀ ਹੋ ਗਿਆ ਸੀ ਔਰ ਦੂਜਾ ਮੁਕੱਦਮਾ 307 ਦਾ 2017 'ਚ ਜਿਹੜਾ ਕੁਐਸ਼ ਹੋ ਗਿਆ ਸੀ। ਸੋ ਇਸ ਤਰ੍ਹਾਂ ਅਸੀਂ ਸਾਡੀ ਟੀਮ ਨੇ ਜਿਹੜੇ ਸਾਡੇ ਕੁਝ ਹੀਨੀਅਸ ਕ੍ਰਾਈਮਸ ਪਿਛਲੇ ਦਿਨਾਂ 'ਚ ਅਕਰ ਕੀਤੇ ਹੈ, ਉਹਨਾਂ ਨੂੰ ਪ੍ਰੋਪਰਲੀ ਫੋਲੋ ਅਪ ਕਰਦੇ ਹੋਏ ਇਹਨਾਂ ਨੂੰ ਦੋਸ਼ੀਆਂ ਨੂੰ ਕਾਬੂ ਕਰਕੇ ਸਕਸੈਸ ਹਾਸਿਲ ਕੀਤੀ ਹੈ। Thank you.
ਜਿਹੜਾ ਕਾਰ ਵਾਲਾ ਮਾਮਲਾ ਹੈ ਜੀ, ਜਿਹੜਾ ਕਾਰ ਵਾਲਾ ਮਾਮਲਾ, ਉਹ ਕਾਰ ਛੱਡ ਕੇ ਚਲੇ ਗਏ ਸੀ ਜਾਂ ਕਿਸ ਤਰ੍ਹਾਂ ਜਿਹੜਾ ਹੈ ਜੀ?
ਜਿਹੜਾ ਖਰੜ ਵਾਲਾ ਕਹਿ ਰਹੇ ਹੋ?
ਹਾਂਜੀ, ਖਰੜ ਵਾਲਾ।
ਜਿਹੜਾ ਸਾਨੂੰ ਜੀ ਇਹਨੇ 112 ਤੇ ਕੰਪਲੇਂਟ ਰਿਪੋਰਟ ਕੀਤੀ ਸੀ ਮਨੋਜ ਗੁਪਤਾ ਨੇ। ਹੀ ਸੈਡ ਕਿ ਮੈਨੂੰ ਇਹਨਾਂ ਨੇ ਬਲੌਂਗੀ ਤੋਂ ਲਿਫਟ ਲੈਣ ਦੇ ਬਹਾਨੇ ਮੇਰੀ ਗੱਡੀ 'ਚ ਬਹਿ ਗਏ ਤੇ ਉਸ ਤੋਂ ਬਾਅਦ ਇੱਕ ਵਾਰ ਬਹਿਣ ਤੋਂ ਬਾਅਦ ਜਿਹੜਾ ਨਾਲ ਵਾਲਾ ਸੀ, ਉਹਨੇ ਗਨ ਪੁਆਇੰਟ ਤੇ ਕਿਹਾ ਕਿ ਗੱਡੀ ਅੱਗੇ ਚਲਾ ਔਰ ਰਸਤੇ 'ਚ ਇਹਨੂੰ ਅੱਗੇ ਲਿਆਈ ਗਏ ਤੇ ਫਾਈਨਲੀ ਸਿਟੀ ਰਾਮਪੁਰਾ ਦੇ ਏਰੀਆ 'ਚ ਇਹਨੂੰ ਗੱਡੀ 'ਚੋਂ ਲਾਤਾ ਐਂਡ he was saying ਕਿ ਪਿੱਛੇ ਵਾਲਿਆਂ ਕੋਲ ਵੀ ਵੈਪਨ ਸੀਗੇ। ਬਾਕੀ ਉਹ ਮੈਡੀਸਨ ਵਗੈਰਾ ਦਾ ਕੰਮ ਖਰੜ ਹੀ ਕਰਦਾ, ਬਟ ਇਹ ਜਿਹੜੇ ਦੋਸ਼ੀ ਫੜੇ ਗਏ, ਸਾਨੂੰ ਇਨਫੋਰਮੇਸ਼ਨ ਸੀਗੀ ਕਿ ਸ਼ਾਇਦ ਉਸੇ ਏਰੀਆ ਦੇ, which came out to be true also. ਇਹ ਸਾਰੇ ਹੀ ਬਠਿੰਡਾ ਦੇ ਰਹਿਣ ਵਾਲੇ।
ਮੈਡਮ, ਭਾਈ ਰੂਪਾ ਵਾਲੇ ਕੇਸ 'ਚ ਕੋਈ ਗੈਂਗ ਨਾਲ ਸੰਬੰਧਿਤ ਵੀ ਹੈਗੇ ਆ?
ਨਹੀਂ, ਰਿਕਵਰ ਜਿਹੜੀ ਹੋਈ
ਇੱਕ ਮਿੰਟ ਜੀ, ਕੀ ਕਹਿ ਰਹੇ ਸੀ?
ਔਰ ਜਿਹੜੀ ਕਾਰ ਰਿਕਵਰ ਹੋਈ ਹੈ, ਉਸ ਮਾਮਲੇ 'ਚ ਗੱਲ ਕਰ ਰਹੇ ਹਾਂ, ਰਿਕਵਰ ਕਿੱਥੋਂ ਹੋਈ ਹੈ? ਇਹ ਛੱਡ ਕੇ ਚਲੇ ਗਏ ਜਾਂ ਕਿਸ ਤਰ੍ਹਾਂ?
ਇਹ ਜੀ ਹਾਂਜੀ, ਅਪੈਰੈਂਟਲੀ ਛੱਡ ਕੇ ਚਲੇ ਗਏ ਹੋਣੇ, ਕਿਉਂਕਿ ਸਾਨੂੰ ਇਨਫੋਰਮੇਸ਼ਨ ਮਿਲੀ ਐਸਐਚਓ।
ਸੇਮ ਡੇ ਹੀ ਮਿਲ ਗਈ ਸੀ?
ਨਹੀਂ ਜੀ ਨਹੀਂ, ਇਹ ਰਿਕਵਰ ਹੋਈ ਹੈ 2 ਫੈਬਰੂਅਰੀ ਨੂੰ, ਮੁਕੱਦਮਾ ਦਰਜ ਹੋਇਆ 30 ਜਨਵਰੀ ਨੂੰ।
ਠੀਕ ਹੈ।
ਇੱਕ ਦੋ ਦਿਨਾਂ ਬਾਅਦ ਟੀਮਾਂ ਲੱਗੀਆਂ ਹੋਈਆਂ ਸੀ, but it was found in Phul area, city Rampura area only.
ਦਬਾ ਕਾਰ ਨੂੰ।
ਹਾਂਜੀ, ਸੇਮ।
ਮੈਮ, ਭਾਈ ਰੂਪਾ ਵਾਲੇ ਕੇਸ 'ਚ ਕੋਈ ਗੈਂਗ ਨਾਲ ਵੀ ਸੰਬੰਧਿਤ ਹੈ ਇਹ?
ਦੇਖੋ ਜੀ, ਇਹਦੀ ਕ੍ਰਿਮੀਨਲ ਹਿਸਟਰੀ ਤਾਂ ਜਿਹੜਾ ਸੱਤਾ ਹੈ ਉਹਦੀ ਕਾਫੀ ਮਿਲੀ ਹੈ, ਬਟ ਮੈਂ ਇਸ ਸਟੇਜ 'ਤੇ ਇੱਦਾਂ ਕੋਈ ਉਹਨੂੰ ਕਿਸੇ ਗੈਂਗ ਨਾਲ ਐਸੋਸੀਏਟਡ ਨਹੀਂ ਦੱਸ ਸਕਦੀ।
ਇਹ 'ਚ ਅਰੈਸਟ ਕਿੰਨੇ ਹੋ ਚੁੱਕੇ ਆ ਜੀ?
ਇਹ ਦੋਨੋਂ ਇੱਕੋ ਥਾਂ ਦੇ ਰਹਿਣ ਵਾਲੇ ਸੀ ਜੀ?
ਇੱਕੋ ਹੀ ਸੀ ਸਿੰਗਲ ਵਿੱਚ, ਜਿਸ ਤਰ੍ਹਾਂ ਗੁਰਤੇਜ ਤੋਂ ਇਲਾਵਾ?
ਜਿਹੜਾ ਕੱਲ੍ਹ ਵਾਲੇ ਕੇਸ ਦੀ ਗੱਲ ਕਰ ਰਹੇ ਹੋ?
ਹਾਂ, ਭਾਈ ਰੂਪੇ ਵਾਲਾ ਜੀ।
ਹਾਂਜੀ, ਬਟ ਉਹਨਾਂ ਨੇ ਫੈਮਿਲੀ ਨੇ ਦੋ ਤਿੰਨ ਨਾਂ ਹੋਰ ਵੀ ਲਿਖਾਏ ਆ, ਬਟ ਜਿਹੜੇ ਸਾਨੂੰ ਇਨੀਸ਼ੀਅਲੀ ਪ੍ਰਾਈਮ ਅਕਿਊਜ਼ਡ ਹੈ, ਉਹ ਇਹਨੂੰ ਮੌਕੇ 'ਤੇ ਅਸੀਂ ਰਾਊਂਡ ਅਪ ਕਰ ਲਿਆ ਸੀਗਾ। ਸੋ ਬਾਕੀ
ਇਹ ਰਿਮਾਂਡ ਕਿੰਨਾ ਜੀ ਜਿਹੜੇ ਥਾਣਾ ਕੈਂਟ ਵਾਲਿਆਂ ਦਾ?
ਰਿਮਾਂਡ ਕਿੰਨਾ ਹੈ? ਆਰਮਸ ਐਕਟ ਵਾਲਾ 3 ਦਿਨ ਦਾ ਸੀਗਾ ਨਾ? 3 ਦਿਨ ਦਾ ਹੈਗਾ। ਹਾਂਜੀ, ਕੱਲ੍ਹ ਲਿੱਤਾ ਜੀ।
ਕੱਲ੍ਹ ਲਿੱਤਾ ਸੀ।
ਮੈਮ, ਭਾਈ ਰੂਪੇ ਵਾਲਾ ਜਿਹੜਾ ਕੇਸ ਹੈ, ਜਿਹਨੇ ਮਾਰਿਆ ਜੀ, ਉਹ ਮਰਨ ਵਾਲਾ ਤੇ ਉਹ ਦੋਨੋਂ ਇੱਕੋ ਥਾਂ ਦੇ ਰਹਿਣ ਵਾਲੇ ਆ ਜੀ?
ਇਹ ਜੀ ਇੱਕੋ ਗਲੀ 'ਚ ਰਹਿੰਦੇ ਸੀਗੇ। ਜੋ ਸਾਨੂੰ ਪ੍ਰੀਲਿਮਿਨਰੀ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਤੇਜ ਦੇ ਗੇਟ ਦੇ ਬਾਹਰ ਜਿਹੜਾ ਇਹ ਸਤਨਾਮ ਸੱਤਾ ਆਪਣੇ ਦੋ ਤਿੰਨ ਹੋਰ ਕੋ ਅਕਿਊਜ਼ ਦੇ ਨਾਲ ਆ ਕੇ ਇੱਕ ਤਾਂ ਉਹਦੇ ਗੇਟ 'ਤੇ ਵੀ ਕੁਹਾੜਿਆਂ ਨਾਲ ਅਟੈਕ ਕਰ ਰਿਹਾ ਸੀ ਤੇ ਸਾਈਡ 'ਤੇ ਖੜਾ ਫਾਇਰਿੰਗ ਵੀ ਕਰ ਰਿਹਾ ਸੀ। ਔਰ ਦੂਜੇ ਪਾਸੇ ਪਹਿਲਾਂ ਅਸੀਂ ਫਾਇਰਿੰਗ ਦਾ ਔਰ 336 ਆਰਮਸ ਐਕਟ ਦਾ ਪਰਚਾ ਦਿੱਤਾ, ਬਟ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਸਿਵਲ ਹਸਪੀਟਲ ਦਾ ਰਿਪੋਰਟ ਆਈ ਕਿ ਜਿਹੜਾ ਮੇਨ ਅਕਿਊਜ਼ਡ ਹੈ, ਉਹਦੀ ਵੀ ਫਾਇਰ ਆਰਮ ਇੰਜਰੀ ਕਰਕੇ ਡੈਥ ਹੋ ਗਈ ਹੈ।
ਤੇ ਇਸ ਕਰਕੇ ਕ੍ਰਾਸ ਕੇਸ ਉਹਦੀ ਓਵਰਸੀਰ ਉਰਫ ਸੱਤਾ ਦੀ ਵਾਈਫ ਦੇ ਬਿਆਨਾਂ ਤੇ ਅਸੀਂ ਮਰਡਰ ਦਾ ਕ੍ਰਾਸ ਕੇਸ ਦਰਜ ਕੀਤਾ ਹੈ।
ਮੈਮ, ਕੁਝ ਦਿਨ ਪਹਿਲਾਂ ਇੱਕ ਐਡਵੋਕੇਟ ਤੇ ਗੋਲੀ ਚੱਲੀ ਸੀਗੀ ਉਹ 2 ਦਿਨ, ਉਹਦਾ ਕੁਝ ਬਣਿਆ ਜੀ?
ਉਹਦੇ 'ਚ ਜੀ ਸਾਡੀ ਕੰਟੀਨਿਊਸ ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਟ ਹਾਲੇ ਤੱਕ ਸਾਨੂੰ ਉਸ ਕੇਸ 'ਚ ਸਕਸੈਸ ਨਹੀਂ ਮਿਲੀ।
ਹੁਣ 100 ਫੁੱਟ ਰੋਡ ਤੇ ਇੱਕ ਹਮਲਾ ਹੋਇਆ ਸੀਗਾ।
ਉਹਦਾ ਵੀ ਚੱਲ ਰਿਹਾ ਜੀ, ਸਾਰੇ ਕ੍ਰਾਈਮਸ ਤੇ ਅਸੀਂ ਪੈਰਲਲ ਹੀ ਕਰ ਰਹੇ, ਬਟ ਇਹਨਾਂ ਤਿੰਨਾਂ 'ਚ ਸਾਨੂੰ ਸਕਸੈਸ ਮਿਲੀ ਹੈ, ਇਸ ਕਰਕੇ ਤੁਹਾਨੂੰ ਇਨਫੋਰਮ ਕਰ ਰਹੇ।
ਕਾਰ ਤੋਂ ਇਲਾਵਾ ਵੀ ਹੋਰ ਕੁਝ ਲੁੱਟਿਆ ਸੀ, ਪੈਸੇ ਵਗੈਰਾ? ਕਿਉਂਕਿ ਕਾਰ ਛੱਡ ਕੇ ਚਲੇ ਗਏ, ਮਕਸਦ ਕੀ ਹੋਇਆ?
ਉਹਦੇ ਜੀ ਕਾਰ 'ਚ ਮਤਲਬ ਇਨੀਸ਼ੀਅਲੀ ਤਾਂ ਉਹਨੇ ਇਹੀ ਕਿਹਾ ਸੀਗਾ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਤੂੰ ਬਸ ਅੱਗੇ ਚਲਾਈ ਚੱਲ, ਬਟ ਉਹਨੇ ਇੱਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਕਿ ਮੇਰੇ ਨਾਲ ਕੋਈ ਉਸ ਤਰ੍ਹਾਂ ਦੀ ਲੁੱਟ ਖੋਹ ਹੋਈ ਹੈ।
ਸੇਮ ਡੇ ਮੇਰੀ SHO ਨਾਲ ਗੱਲ ਹੋਈ ਸੀ ਜੀ ਇਹਨਾਂ ਨਾਲ, ਇਹ ਕਹਿ ਰਹੇ ਵੀ ਸਾਡੇ ਏਰੀਏ ਦੀ ਘਟਨਾ ਨਹੀਂ ਹੈਗੀ, ਮੋਹਾਲੀ ਪਰਚਾ ਦਰਜ ਹੋਏਗਾ, ਖਰੜ ਹੋਏਗਾ।
ਖਰੜ ਹੋਏਗਾ।
ਮੈਂ ਉੱਥੇ ਵੀ ਪਤਾ ਕੀਤਾ, ਉਹ ਕਹਿੰਦੇ ਜੀ ਜਿੱਥੇ ਵੀ ਛੱਡ ਕੇ ਗਿਆ ਉੱਥੇ ਹੋਏਗਾ।
ਦੇਖੋ ਜੀ, ਜੋ ਲੜਕਾ 112 ਤੇ ਬਿਆਨ ਦੇ ਰਿਹਾ ਸੀ, ਪਹਿਲਾਂ ਤਾਂ ਉਹਦਾ ਫੋਨ ਵੀ ਮਿਸਿੰਗ ਸੀਗਾ। ਉਹਨੇ ਬਹੁਤ ਔਖਾ ਦੱਸਿਆ ਕਿਉਂਕਿ ਉਹ ਇੱਥੇ ਦਾ ਰਹਿਣ ਵਾਲਾ ਵੀ ਨਹੀਂ ਸੀਗਾ। ਉਹਨੇ ਕਿਸੇ ਤੋਂ ਫੋਨ ਲੈ ਕੇ ਕਾਫੀ, I think late evening ਹੀ ਸਾਨੂੰ, ਅਰਲੀ ਮਾਰਨਿੰਗ ਆਈ ਸੀ, ਕਿਉਂਕਿ ਵਕੂਆ ਉਹ ਦੱਸਦਾ ਸੀ ਕਿ ਮੇਰੀ ਗੱਡੀ 'ਚ ਅਰਾਊਂਡ 6:30 7 ਵਜੇ ਬਹਿ ਗਏ ਉਹ ਲੋਕ।
ਮਾਰਨਿੰਗ 1:30 ਵਜੇ ਦੇ ਕਰੀਬ।
ਬਟ ਸਿੰਸ ਇਸ ਤਰ੍ਹਾਂ ਨੂੰ ਅਸੀਂ ਕ੍ਰਾਈਮ ਨੂੰ ਡਿਲੀ ਡਾਲੀ ਨਹੀਂ ਕਰ ਸਕਦੇ ਔਰ ਬੜਾ ਹੀਨੀਅਸ ਕੇਸ ਸੀ ਔਰ ਸਾਡੇ ਏਰੀਆ 'ਚ ਹੀ ਖੋਇਆ ਗਿਆ ਸੀ, ਇਸ ਕਰਕੇ ਅਸੀਂ ਜਿਹੜੇ ਵੀ ਰੈਲੇਵੈਂਟ ਸੈਕਸ਼ਨ ਐਜ਼ ਪਰ ਬਿਆਨ ਬਣਦੇ ਸੀ, ਅਸੀਂ ਪਰਚਾ ਦਰਜ ਕਰ ਲਿਆ।
Thanks.
Thank you.